ਇਹ ਬਿਜਲਸੂ ਬਰਨਾਲਾ ਵੱਲੋਂ ਜੀ ਅੱਜ ਡੋਪ ਟੈਸਟ ਜਿਹੜੀ ਬ੍ਰਾਂਚ ਆ ਸਿਵਲ ਹਸਪੀਟਲ ਬਰਨਾਲਾ ਦੀ ਉਹਦੀ ਅੱਜ ਚੰਗੀ ਚੈਕਿੰਗ ਕੀਤੀ ਗਈ ਆ ਜੀ ਜਿੰਨੇ ਵੀ ਇੱਥੇ ਕੋਈ ਐਪਲੀਕੈਂਟ ਡੋਪ ਟੈਸਟ ਕਰਵਾਉਣ ਆਉਂਦੇ ਆ ਜੀ ਉਹਨਾਂ ਨੂੰ ਅਸੀਂ ਦੁਬਾਰਾ ਰਿਪੀਟ ਕਰਵਾ ਕੇ ਦੁਬਾਰਾ ਚੈੱਕ ਕਰਵਾ ਰਹੇ ਆ ਆਪਣੀ ਹਾਜ਼ਰੀ ਦੇ ਵਿੱਚ ਔਰ ਹਾਜ਼ਰੀ ਦੇ ਬੱਚੋਂ ਅਸੀਂ ਸੈਂਪਲ ਲੈ ਰਹੇ ਆ ਫਿਲਹਾਲ ਇਹਦੇ ਵਿੱਚੋਂ ਜਿਹੜੇ ਦੋ ਵਿਅਕਤੀ ਨੇ ਸਾਡੇ ਲਈ ਡਾਊਟਫੁਲ ਨੇ ਉਹ ਅੰਡਰ ਇਨਵੈਸਟੀਗੇਸ਼ਨ ਨੇ ਇਹਦਾ ਅਸੀਂ ਅੱਗੇ ਪੜਤਾਲ ਕਰ ਰਹੇ ਆ ਜੀ ਜੋ ਵੀ ਇਹ ਬਰਤਾਲ ਤੋਂ ਦੌਰਾਨ ਜੇ ਕੋਈ ਇਹਨਾਂ ਦੇ ਅਲਟਰਾ ਰਿਜਲਟ ਪਾਇਆ ਜਾਂਦਾ ਤਾਂ ਬਣਦੀ ਕਾਰਵਾਈ ਕਰਾਂਗੇ ਸਰ ਜਿਨੇ ਉੱਥੇ ਕਿ ਛਾਪੇ ਮਾਰੀ ਕੀਤੀ ਕੋਈ ਸ਼ਿਕਾਇਤ ਨਹੀਂ ਸੀ ਨਹੀਂ ਨਹੀਂ ਜੀ ਇਹ ਸਾਨੂੰ ਮਤਲਬ ਖੁਫੀਆ ਸੋਰਸ ਦੇ ਰਾਹੀਂ ਇਤਲਾਹਾਂ ਸੀ ਜਿਸ ਤੋਂ ਬਾਅਦ ਅਸੀਂ ਸੀਨੀਅਰ ਅਫਸਰਾਂ ਨੇ ਧਿਆਨ ਚ ਲਿਆ ਕੇ ਪਿਜਾਜ ਤੇ ਲੈ ਕੇ ਇਹਨਾਂ ਦੀ ਚੈਕਿੰਗ ਕਰੀ ਜੀ ਸਰ ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਗਲਤ ਪਾਈ ਨਹੀਂ ਹੁਣ ਤੱਕ ਦੀ ਸਾਡੇ ਲਈ ਦੋ ਵਿਅਕਤੀ ਡਾਊਟਫੁਲ ਨੇ ਜੀ ਇੱਕ ਬੰਦੇ ਦਾ ਨੰਬਰ ਆ ਮੋਬਾਈਲ ਨੰਬਰ ਗਲਤ ਲਿਖਾਇਆ ਹੋਇਆ ਉਸ ਬੰਦੇ ਨੇ ਇੱਕ ਜਿਹੜਾ ਬੰਦਾ ਸੀ ਲੱਭ ਲਿਆ ਉਹ ਬੰਦਾ ਹਾਜ਼ਰ ਨਹੀਂ ਹੋ ਰਿਹਾ ਜੀ ਆਪਣਾ ਟੈਸ ਅਸੀਂ ਜੇ ਸਾਡੀ ਹਾਜ਼ਰੀ ਚਾਹੂ ਅਸੀਂ ਫੇਰ ਹੀ ਪ੍ਰਮਾਨ ਕਰਾਂਗੇ ਵੀ ਵਾਕਈ ਇਨੈਕਟਿਵ ਹੈ ਸਰ ਜਿਹੜੇ ਸਾਲ ਜਿਹੜੇ ਨੈਗੇਟਿਵ ਆਏ ਨੇ ਕਿਸ ਮਾਮਲੇ ਚ ਕਰਵਾਏ ਗਏ ਸੀ ਇਸ ਤੋਂ ਇਹ ਜ਼ਿਆਦਾਤਰ ਅਸਲਾ ਲਾਇਸੈਂਸ ਦੇ ਸੰਬੰਧ ਚ ਹੈ ਜੀ ਅਸਮੇ ਤੋਂ ਬਿਨਾ ਹੋਰ ਕਿਸੇ ਕਾਰਵਾਈ ਕੇ ਕੋਈ ਹੋਰ ਜਿਵੇਂ ਕੋਈ ਇਮੀਗ੍ਰੇਸ਼ਨ ਨੂੰ ਲੈ ਕੇ ਜੀ ਜਾਂ ਜੋ ਵੀ ਆਪਣੇ ਕਿਸੇ ਵੀ ਕੋਈ ਆਮ ਵਿਅਕਤੀ ਵੀ ਕਰਵਾ ਸਕਦਾ ਜੀ ਸਾਡੀ ਜਿਹੜੀ ਡਿਊਟੀ ਇਹ ਆ ਵੀ ਅਸੀਂ ਜੋ ਵਿਅਕਤੀ ਦਾ ਰਿਜ਼ਲਟ ਸਹੀ ਹੋਣਾ ਚਾਹੀਦਾ ਜੀ ਇਹ ਨਹੀਂ ਹੈ ਵੀ ਮਤਲਬ ਕੋਈ ਸੈਂਪਲ ਹੋਰ ਦੇ ਗਿਆ ਉਹਦੀ ਆਈਡੈਂਟੀਟੀ ਕੋਈ ਹੋਰ ਆ ਕੋਈ ਬੰਦਾ ਉਹਦੀ ਮਤਲਬ ਰਿਜ਼ਲਟ ਕੋਈ ਹੋਰ ਲੈ ਗਿਆ ਅਸੀਂ ਉਹਦੀ ਆਈਡੈਂਟੀਟੀ ਚੈੱਕ ਕਰਕੇ ਬਕਾਇਦਾ ਉਸੇ ਵਿਅਕਤੀ ਦਾ ਯੂਰਨ ਦਿਵਾ ਕੇ ਸਾਹਮਣੇ ਚੈੱਕ ਕਰਾ ਰਹੇ ਰਿਪੀਟ ਕਰਵਾ ਰਹੇ ਕੋਈ ਪੀਰੀਅਡ ਹੈ ਮਤਲਬ ਸਰੋਤ ਕਰੋ ਤਾਂ ਕਿ ਚੱਲ ਜਾਵੇ ਨਹੀਂ ਜੀ ਇਦਾਂ ਨਹੀਂ ਇਹ ਮਤਲਬ ਅੱਜ ਅੱਜ ਲਈ ਹੈ ਜੀ ਪੀਰੀਅਡ ਨਹੀਂ ਅਜਵੇਂ 28 ਤਰੀਕ ਦੇਖੋ ਨੇ ਰਿਸਟਰ ਲਾਇਆ ਹੋਣੀ ਜੀ ਇਹ 28 ਤਰੀਕ ਦਾ ਡੇਲੀ ਡੇਟ ਪਾ ਕੇ ਚੈੱਕ ਕਰਦੇ ਨੇ ਜੀ ਇਦਾਂ ਮਤਲਬ ਆ 28 ਦੀ ਡੇਟ ਪਾਈ ਹੋਈ ਹੈ ਜੀ ਅੱਜ ਅਸੀਂ 28 ਵਾਲੀ ਚੈੱਕ ਕਰ ਰਹੇ ਹਾਂ ਕਿਉਂਕਿ ਇਹਦੀ ਜ਼ਿਆਦਾ ਉਸ ਤੋਂ ਬਾਅਦ ਫਿਰ ਇਹ ਕਹ ਰਹੇ ਹਨ ਇਹ ਨਵੀ ਸਭ ਦੇ ਕਰਕੇ ਦਾਅਵਾ ਕੋਲ ਪਾਇਆ ਕਿ ਮੇਰੀ ਕਮਿਊਨਿਟੀ ਕਾਰਵਾਈ ਕੀਤੀ ਹੈ ਉਹ ਜੋ ਵੀ ਅੱਗੇ ਐਕਟ ਦੇ ਅਨਸਾਰ ਅਸੀਂ ਬਣਦੀ ਹੈ ਜੀ ਕਾਰਵਾਈ ਉਹ ਕਰਾਂਗੇ ਅਸੀਂ ਜਿਹੜਾ ਕੋਈ ਅਧਿਕਾਰੀ ਜਾਂ ਕੋਈ ਮਤਲਬ ਕਰਮਚਾਰੀ ਇਹ ਚ ਬਣਦਾ ਉਸ ਹਿਸਾਬ ਨਾਲ ਉਹਦੇ ਨਾਲ ਡਿਪਾਰਟਮੈਂਟ ਨੂੰ ਵੀ ਲਿਖਾਂਗੇ ਆਪਣੀ ਵੀ ਕਾਰਵਾਈ ਜੋ ਸਾਡੀ ਬਣਦੀ ਹੈ ਵਿਜੀਲੈਂਸ ਕਰਾਂਗੇ ਜੀ ਆਜੋ ਚਲੋ ਜੀ